ਚੰਡੀਗੜ੍ਹ ਦਾ ਵੀ ਰੌਲਾ ਪਾ ਲਿਆ ਸੀਗਾ।
ਹਾਂ ਹਾਂ ਹਾਂ
ਸਾਨੂੰ ਇਹ ਟੋਹ ਕੇ ਦੇਖਦੀਆਂ ਸਰਕਾਰਾਂ ਪੰਜਾਬੀਆਂ ਨੂੰ ਵੀ ਇਹ ਕਿੰਨੇ ਕੁ ਜੋਗੇ ਹੈਗੇ ਆ।
ਹਾਂ ਹਾਂ
ਟੀਕਾ ਭਰ ਕੇ ਲੱਗਦਾ, ਫਿਰ ਸਰਕਾਰਾਂ ਨੂੰ ਪਤਾ ਲੱਗ ਜਾਂਦਾ। ਤੇ ਯੂਨੀਵਰਸਿਟੀ ਵਾਲਾ ਟੀਕਾ ਵੀ ਦਸ ਤਰੀਕ ਵਾਲਾ ਐਸਾ ਲੱਗਿਆ ਸੀਗਾ, ਸਰਕਾਰਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਟਲਣ ਵਾਲੇ ਨਹੀਂ ਗੇ, ਪੰਜਾਬੀ ਆ ਇਹ ਤਾਂ ਫਿਰ ਲੀਕ ਖਿੱਚਦੇ ਆ, ਸਾਡੀ ਕੌਮ ਤਾਂ ਲੀਕ ਖਿੱਚਣ ਵਾਲੀ ਆ।
ਹੂੰ
ਮਾਂ ਹੁੰਦੀ ਹੈ ਬੋਲੀ ਮਿੱਟੀ ਤਾਂ ਨਹੀਂ ਵੇਚੀ ਦੀ, ਉਹ ਮਾਂ ਦੇ ਉਹ ਛਿੰਦਿਓ ਗੱਲ ਸੁਣ ਲਓ ਮੇਰੀ, ਓਏ ਮਾਂ ਨਹੀਂ ਵੇਚੀ ਦੀ।
ਹਾਂ ਹਾਂ ਹਾਂ। ਪੰਜਾਬ ਯੂਨੀਵਰਸਿਟੀ ਦਾ ਮੋਰਚਾ ਜੋ ਕਿ ਬੀਤੇ ਦਿਨਾਂ ਤੋਂ ਚੱਲ ਰਿਹਾ ਸੀ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ, ਤੇ ਸੈਨੇਟ ਚੋਣਾਂ ਦੀ ਉਡੀਕ ਕੀਤੀ ਜਾ ਰਹੀ ਸੀ ਕਦੋਂ ਅਨਾਉਂਸ ਕੀਤਾ ਜਾਂਦਾ ਹੈ, ਤੇ ਅੱਜ ਉਹ ਖੁਸ਼ਖਬਰੀ ਆ ਗਈ ਹੈ, ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਤਾਂ ਇਸੇ ਨੂੰ ਲੈ ਕੇ ਸਾਡੇ ਨਾਲ ਰਮਨ ਤੇ ਨਾਲ ਦਰਸ਼ਨ ਔਲਖ ਨੇ, ਜੋ ਕਿ ਪਹਿਲੇ ਦਿਨ ਤੋਂ ਮੋਰਚੇ ਸ਼ਮੂਲੀਅਤ ਕਰ ਰਹੇ ਨੇ। ਮੋਰਚਾ ਇਹਨਾਂ ਦੇ ਮੋਢੇ ਦੇ ਉੱਤੇ ਚੱਲ ਰਿਹਾ ਸੀ, ਪੰਜਾਬ ਦੇ ਲੋਕ ਲਗਾਤਾਰ ਹੱਲਾਸ਼ੇਰੀ ਦੇ ਰਹੇ ਸੀ। ਇਹ ਮੋਰਚਾ ਕੋਈ ਪਹਿਲਾ ਨਹੀਂ, ਪਹਿਲਾਂ ਕਿਸਾਨੀ ਸੰਘਰਸ਼ ਵਾਲਾ ਮੋਰਚਾ ਤੇ ਉਸ ਤੋਂ ਬਾਅਦ ਹੋਰ ਵੀ ਕਈ ਮੋਰਚੇ ਲੱਗੇ। ਕਿਸਾਨੀ ਸੰਘਰਸ਼ ਵਾਲਾ ਵੀ ਮੋਰਚਾ ਜਿੱਤ ਕੇ ਜਿਹੜੇ ਪੰਜਾਬ ਦੇ ਲੋਕ ਆਏ ਸੀ, ਤਾਂ ਦਰਸ਼ਨ ਔਲਖ ਕਾਫੀ ਉਹਨਾਂ ਸੰਘਰਸ਼ ਦੇ ਵਿੱਚ ਗੀਤ ਵੀ ਇਹਨਾਂ ਵੱਲੋਂ ਗਾਏ ਗਏ, ਤੇ ਦੂਜੇ ਪਾਸੇ ਕਾਫੀ ਕਿਸਾਨਾਂ ਨਾਲ ਹਮੇਸ਼ਾ ਮਿਲ ਕੇ ਤਰੀਕੇ ਨਾਲ ਦਰਸ਼ਨ ਔਲਖ ਨੇ, ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਦੀ ਬਹੁਤ ਵੱਡੀ ਭੂਮਿਕਾ ਨਿਭਾਈ ਹੈ ਤੇ ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ। ਦਰਸ਼ਨ ਔਲਖ ਜੀ, ਫਿਲਮਾਂ ਕੁਝ ਹੋਰ ਹੁੰਦੀਆਂ ਨੇ, ਰਿਐਲਿਟੀ ਕੁਝ ਹੋਰ ਹੁੰਦੀ ਹੈ, ਪਰ ਫਿਲਮਾਂ ਤੋਂ ਬਾਹਰ ਨਿਕਲ ਕੇ ਜਦੋਂ ਇਹ ਚੀਜ਼ ਦੇਖਦੇ ਆਪਾਂ ਪੰਜਾਬ ਦੀ, ਕਿਸ ਤਰੀਕੇ ਨਾਲ ਮੋਰਚੇ ਜਿੱਤੇ ਵੀ ਜਾਂਦੇ ਨੇ, ਤਾਂ ਕਾਫੀ ਕੁਝ ਸਿੱਖਣ ਨੂੰ ਵੀ ਮਿਲਦਾ, ਕਾਫੀ ਕੁਝ ਸਹਿਣਾ ਵੀ ਪੈਂਦਾ, ਪਰਚੇ ਵੀ ਸਹਿਣੇ ਪੈਂਦੇ ਨੇ। ਤਾਂ ਅੱਜ ਜਿਹੜੀ ਯੂਨੀਵਰਸਿਟੀ ਜਿੱਤ ਹੋਈ ਹੈ, ਤਾਂ ਇਸ ਦੇ ਬਾਰੇ ਤੁਹਾਡੇ ਕੀ ਖਿਆਲ ਆ ਰਹੇ?
ਇਹ ਪੰਜਾਬ ਤੇ ਹਰਿਆਣੇ ਦੀ, ਮੈਂ ਕਹੂੰਗਾ ਪੂਰੇ ਨਾਰਥ ਦੀ ਜਵਾਨੀ ਦੀ ਜਿੱਤ ਹੈ ਇਹ।
ਹੂੰ ਹਾਂ
ਅੱਜ ਬਹੁਤ ਸਾਡੇ ਪੰਜਾਬ, ਪੰਜਾਬੀ ਅਤੇ ਪੰਜਾਬੀਆਂ ਦੀ ਜਿੱਤ ਹੈ ਇਹ, ਬੜੀ ਵੱਡੀ ਜਿੱਤ ਹੈ।
ਹਾਂ ਹੂੰ
ਸਰਕਾਰਾਂ ਕਈ ਵਾਰੀ ਵਹਿਮ ਪਾਲ ਲੈਂਦੀਆਂ, ਪਿੱਛੇ ਜਦੋਂ ਕਿਸਾਨੀ ਵੇਲੇ ਵੀ ਪਾਲਿਆ ਸੀਗਾ ਤੇ ਸਾਰੇ ਸੰਗਤਾਂ ਨੇ, ਪੂਰੇ ਪੰਜਾਬ ਨੇ ਰਲ ਕੇ ਅੱਜ ਜਵਾਨੀ ਸਾਡੀ ਜਿੱਤੀ ਹੈ।
ਹਾਂ ਹੂੰ ਹਾਂ
ਮੈਂ ਇਹਨਾਂ ਨੂੰ, ਸਟੂਡੈਂਟ ਨੂੰ, ਜਿੰਨੇ ਮੋਰਚੇ 'ਚ ਬੈਠੇ ਸੀ, ਦਿਲੋਂ ਇਹਨਾਂ ਨੂੰ ਵਧਾਈ ਦਿੰਦਾ ਤੇ ਇਹਨਾਂ ਨੂੰ ਦਿਲੋਂ ਮੁਬਾਰਕਬਾਦ ਕਹਿੰਦਾ, ਔਰ ਪੂਰੀ ਪੰਜਾਬੀਅਤ ਜਿਹੜੇ ਦਸ ਤਰੀਕ ਨੂੰ ਇੱਥੇ ਢੁੱਕੇ ਸੀ ਉਹਨਾਂ ਸਾਰਿਆਂ ਨੂੰ ਵਧਾਈ ਦਿੰਦਾ।
ਹੂੰ ਹੂੰ ਹੂੰ
ਇਹ ਬਹੁਤ ਵੱਡਾ ਮੋਰਚਾ ਜਿੱਤਿਆ ਆਪਾਂ ਅੱਜ।
ਸਵਾ ਸਾਲ ਚੱਲੇ ਸੀ ਕਿਸਾਨੀ ਸੰਘਰਸ਼, ਤੇ ਇਹ ਮੋਰਚਾ ਵੀ ਲੱਗਦਾ ਸੀ ਕਿ ਲੰਬਾ ਚੱਲੇਗਾ ਕਿਤੇ ਨਾ ਕਿਤੇ, ਜਾਂ ਫਿਰ ਆਸ ਸੀ ਕਿ ਜਲਦੀ ਹੀ ਚੋਣਾਂ ਦੀਆਂ ਅਨਾਉਂਸ ਹੋ ਜਾਣਗੀਆਂ?
ਹਾਂਜੀ। ਨਹੀਂ ਦੇਖੋ, ਮੋਰਚੇ ਦਾ ਜਿਸ ਤਰ੍ਹਾਂ ਦਾ ਸਰਕਾਰਾਂ ਥੋੜ੍ਹੇ ਦਿਨਾਂ ਦਾ ਚੰਡੀਗੜ੍ਹ ਦਾ ਵੀ ਰੌਲਾ ਪਾ ਲਿਆ ਸੀਗਾ, ਸਾਨੂੰ ਇਹ ਟੋਹ ਕੇ ਦੇਖਦੀਆਂ ਸਰਕਾਰਾਂ ਪੰਜਾਬੀਆਂ ਨੂੰ ਵੀ ਇਹ ਕਿੰਨੇ ਕੁ ਜੋਗੇ ਹੈਗੇ ਆ।
ਹਾਂ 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 ਹੂੰ
ਜੋ ਟੀਕਾ ਭਰ ਕੇ ਲੱਗਦਾ, ਫਿਰ ਸਰਕਾਰਾਂ ਨੂੰ ਪਤਾ ਲੱਗ ਜਾਂਦਾ। ਤੇ ਯੂਨੀਵਰਸਿਟੀ ਵਾਲਾ ਟੀਕਾ ਵੀ ਦਸ ਤਰੀਕ ਵਾਲਾ ਐਸਾ ਲੱਗਿਆ ਸੀਗਾ, ਸਰਕਾਰਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਇਹ ਟਲਣ ਵਾਲੇ ਨਹੀਂ ਗੇ, ਪੰਜਾਬੀ ਆ ਇਹ ਤਾਂ ਫਿਰ ਲੀਕ ਖਿੱਚਦੇ ਆ, ਸਾਡੀ ਕੌਮ ਤਾਂ ਲੀਕ ਖਿੱਚਣ ਵਾਲੀ ਆ, ਤੇ ਲੀਕ ਖਿੱਚਦੀ ਸੀ ਤੇ ਅੱਜ ਅਸੀਂ ਸਫਲ ਹੋਏ ਆ ਉਹਦੇ ਵਿੱਚ।
ਹੂੰ ਹਾਂ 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 ਹੂੰ ਹੂੰ
ਤੇ ਮੈਂ ਇੱਕ ਵਾਰੀ ਫਿਰ ਕਹਿੰਦਾ ਵੀ ਇਹ ਬੜਾ ਵੱਡਾ ਯੁੱਧ ਸੀਗਾ ਜਿਹੜੇ ਸਾਡੇ ਸਟੂਡੈਂਟ ਨੇ ਜਿੱਤਿਆ, ਕਿਉਂ ਮੈਂ ਵੀ ਇਸ ਯੂਨੀਵਰਸਿਟੀ 'ਚ ਬਹੁਤ ਕੁਝ ਸਿੱਖ ਕੇ ਅੱਜ ਤੁਹਾਡੇ ਸਾਹਮਣੇ ਖੜਾ, ਤੁਸੀਂ ਤਾਂ ਹੀ ਮੇਰਾ ਇੰਟਰਵਿਊ ਕਰ ਰਹੇ ਹੋ।
ਹੂੰ ਹਾਂ ਹੂੰ ਹਾਂ ਬਿਲਕੁਲ ਬਿਲਕੁਲ
ਮਤਲਬ ਇਹ ਜਿੱਤਾਂ ਜਿਹੜੀਆਂ ਹੁੰਦੀਆਂ, ਮੈਂ ਪਿੱਛੇ ਜਿਹੜਾ ਗੀਤ ਵੀ ਲਿਖਿਆ ਸੀ, ਮਾਂ ਹੁੰਦੀ ਹੈ ਬੋਲੀ ਮਿੱਟੀ ਤਾਂ ਨਹੀਂ ਵੇਚੀ ਦੀ, ਉਹ ਮਾਂ ਦੇ ਉਹ ਛਿੰਦਿਓ ਗੱਲ ਸੁਣ ਲਓ ਮੇਰੀ, ਓਏ ਮਾਂ ਨਹੀਂ ਵੇਚੀ ਦੀ।
ਹਾਂਜੀ ਹਾਂਜੀ ਹਾਂ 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 ਬਿਲਕੁਲ
ਇਹੀ ਚੀਜ਼ ਸੀਗੀ, ਕਿਉਂਕਿ ਅੱਜ ਸਾਡਾ ਜਿਹੜਾ ਸਿਰ ਉੱਚਾ ਹੋ ਗਿਆ, ਸਾਨੂੰ ਫਕਰ ਹੋ ਗਿਆ ਆਪਦੇ ਬੱਚਿਆਂ ਤੇ ਵੀ ਇਹ ਜਿਉਂਦੇ ਆ, ਇਹ ਪੰਜਾਬ ਜਿਉਂਦਾ, ਪੰਜਾਬੀਅਤ ਜਿਉਂਦੀ ਹੈ ਜੀ।
ਹਾਂ ਹੂੰ ਹਾਂ ਤੁਹਾਡੇ ਲੱਗਦਾ ਕਿ ਉਹ ਖੂਨ ਕਿਤੇ ਨਾ ਬੱਚਿਆਂ ਵਿੱਚ ਲਗਾਤਾਰ ਦੌੜ ਰਿਹਾ, ਆਪਣਾ ਸੰਘਰਸ਼ੀ ਖੂਨ ਹੈ ਜਿਹੜੇ ਗੱਲ ਕਰੀਏ?
ਇਹ ਦੌੜਦਾ ਰਹੂਗਾ।
ਹਾਂ।
ਇਹ ਸਾਡੇ ਕਲਗੀਧਰ ਮੇਰੇ ਬਾਪੂ ਦਾ ਖੂਨ ਹੈ, ਇਹ ਸਾਡੇ ਪੰਜਾਬ ਦੇ ਬੱਚਿਆਂ ਦੇ ਵਿੱਚ ਸਦਾ ਦੌੜਦਾ ਰਹੂਗਾ।
ਹੂੰ
ਇਹੋ ਜਿਹੇ ਅਣਖੀ ਬੱਚੇ ਜਿਹੜੇ ਸਦਾ ਸਾਡੇ ਵਿੱਚ ਖੜੇ ਹੁੰਦੇ ਆ, ਯੋਧੇ ਨੇ। ਇਹ ਮੈਂ ਕਹਿੰਦਾ ਜੰਗ ਲੜੀ ਆ, ਬੜੀ ਵੱਡੀ ਜੰਗ ਜਿਹੜੀ ਅੱਜ ਜਿੱਤੀ ਹੈ ਜੀ ਆਪਾਂ।
ਹਾਂ। ਪੰਜਾਬ ਦੇ ਹੱਕ ਵਾਸਤੇ ਵੀ ਦੱਸਿਆ ਕਿ ਅਗਲੀ ਲੜਾਈ ਲੜਨੀ ਪੈਣੀ ਹੈ, ਕਿਉਂਕਿ ਜਿਹੜੇ ਸਮਝੌਤੇ ਹੋਏ ਸੀ ਪੰਜਾਬ ਹਰਿਆਣੇ ਨੂੰ ਲੈ ਕੇ ਕਿ ਜਦੋਂ ਤੱਕ ਉਹਨਾਂ ਦੀ ਰਾਜਧਾਨੀ ਨਹੀਂ ਬਣਦੀ ਉਦੋਂ ਤੱਕ ਚੰਡੀਗੜ੍ਹ ਦੇ ਵਿੱਚ ਉਹਨਾਂ ਦੀ ਰਿਹਾਇਸ਼ ਰਹੇਗੀ, ਪਰ ਇਹ ਲੜਾਈ ਕਿਤੇ ਨਾ ਕਿਤੇ ਹੁਣ ਪੰਜਾਬ ਨੂੰ ਲੜਨੀ ਪਵੇਗੀ ਚੰਡੀਗੜ੍ਹ ਤੇ ਆਪਣੇ ਪੂਰੇ ਹੱਕ ਵਾਸਤੇ।
ਕੱਲਾ ਚੰਡੀਗੜ੍ਹ ਨਹੀਂ ਜੀ, ਅਨੰਦਪੁਰ ਸਾਹਿਬ ਦਾ ਮਤਾ ਲਾਗੂ ਕਰਵਾ ਕੇ ਰਹੂਗੀ। ਇਹ ਕੌਮ ਬੜੀ ਸਿਰੜੀ ਹੈ, ਤੁਹਾਡੇ ਮਾਧਿਅਮ ਰਾਹੀਂ ਦੱਸਦਾ, ਇਹ ਸਮਾਂ ਆਊਗਾ, ਬਹੁਤ ਛੇਤੀ ਆਉਣ ਵਾਲਾ, ਕਿਉਂਕਿ ਇਹਨਾਂ ਨੂੰ ਇਹ ਹਾਰਨਾ ਹੀ ਪਊਗਾ ਸਾਰਾ ਕੁਝ ਜਿਹੜਾ ਸਾਡੇ ਉੱਤੇ ਥੋਪਿਆ।
ਹੂੰ ਹੂੰ ਹੂੰ
ਸਾਡਾ ਪੰਜਾਬ ਜਿਹੜਾ ਇਹਨਾਂ ਨੇ ਲੀਰਾਂ ਕਰਤਾ, ਅੱਜ ਪੰਜਾਬ ਇਕੱਠਾ ਹੋ ਗਿਆ।
ਹੂੰ ਹੂੰ
ਸਾਡੇ ਪੰਜਾਬੀਅਤ ਜਿਹੜੀ ਲੱਗਦਾ ਸੀ ਵੀ ਅਲੱਗ-ਅਲੱਗ ਹੋ ਗਿਆ, ਪਰ ਅੰਦਰੋਂ ਸਾਰੇ ਇੱਕ ਹੈ। ਸੌ ਆਪਦੀਆਂ ਹੁੰਦੀਆਂ ਨੇ ਦੂਰੀਆਂ, ਪਰ ਹਰ ਪੰਜਾਬੀ ਨੂੰ ਅੱਜ ਸਮਝ ਆ ਗਈ ਹੈ ਵੀ ਜੇ ਅਸੀਂ ਅਲੱਗ-ਅਲੱਗ ਹੋਵਾਂਗੇ ਤੇ ਪੰਜਾਬ ਟੁੱਟ ਜੂਗਾ। ਹਾਂ, ਸਾਡੇ ਲੀਡਰ ਜ਼ਰੂਰ ਵਿਕੇ ਹੋਏ ਆ, ਮੈਂ ਤੁਹਾਡੇ ਮਾਧਿਅਮ ਲੀਡਰਾਂ ਨੇ ਹੀ ਸਾਡਾ ਬੇੜਾ ਗਰਕ ਕੀਤਾ।
ਹੂੰ ਹਾਂ, ਬਿਲਕੁਲ।
ਲੀਡਰਾਂ ਤੋਂ ਤੇ ਸਿਆਸਤ ਤੋਂ ਬਚਣ ਦੀ ਲੋੜ ਹੈ ਜੇ ਪੰਜਾਬ ਇੱਕ ਕਰਨਾ ਤਾਂ।
ਹੂੰ ਜਿਹੜਾ ਰੌਲਾ ਇੱਕ ਇਹ ਪੈ ਰਿਹਾ ਕਿ ਸਟੇਟ ਦਾ ਐਲਾਨ ਕੀਤਾ ਜਾਣਾ ਹੈ ਚੰਡੀਗੜ੍ਹ ਨੂੰ, ਤਾਂ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹ ਵੀ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ, ਨਹੀਂ ਤਾਂ ਫਿਰ ਹੋਰ ਸੰਘਰਸ਼ ਕੋਈ ਨਾ ਕੋਈ ਲਿਖਿਆ ਜਾ ਸਕਦਾ।
ਨਹੀਂ, ਇਹੋ ਜਿਹਾ ਕੁਝ ਨਹੀਂ ਹੋਊਗਾ। ਉਹ ਉਹਨਾਂ ਨੇ ਸਾਨੂੰ ਟੋਹ ਕੇ ਦੇਖਿਆ ਸੀਗਾ ਵੀ ਜਿਹੜੇ ਪੰਜਾਬ ਵਾਲੇ ਲੋਕ ਆ ਵੀ ਇਹ ਕਿੰਨੇ ਕੁ ਜੋਗੇ ਹੈਗੇ ਆ, ਵੀ ਯੂਨੀਵਰਸਿਟੀ ਵਾਲੇ ਮਸਲੇ ਤੋਂ ਬਾਅਦ ਵੀ ਇਕੱਠੇ ਹੁੰਦੇ ਕਿ ਨਹੀਂ।
ਹੂੰ ਹੂੰ ਹਾਂ
ਉਹ ਇੱਕੋ ਹੀ ਰੌਲੇ 'ਚ ਹੀ ਡਰ ਗਏ।
ਹੂੰ
ਤੇ ਜੇ ਲਾਗੂ ਹੋ ਗਿਆ, ਮੈਨੂੰ ਲੱਗਦਾ, ਦੇਖੋ ਚੰਡੀਗੜ੍ਹ ਜਿਹੜਾ ਸਾਡਾ ਕਾਨੂੰਨ ਵੀ ਕੋਈ ਚੀਜ਼ ਹੈ, ਲੋਕਤੰਤਰ ਹੈ, ਜਦੋਂ ਹੈ ਹੀ ਪੰਜਾਬ ਦੀ ਜਗ੍ਹਾ, ਪੰਜਾਬ ਦੀ ਯੂਨੀਵਰਸਿਟੀ, ਪੰਜਾਬ ਦੀ ਧਰਤੀ ਤੇ ਚੰਡੀਗੜ੍ਹ ਬਣਿਆ, ਫਿਰ ਕਿਵੇਂ ਲੈ ਲੈਣਗੇ?
ਹਾਂ, ਬਿਲਕੁਲ। ਹੂੰ
ਕੋਈ ਕੋਈ ਕਾਨੂੰਨੀ ਲੜਾਈ ਵੀ ਅਸੀਂ ਲੜਾਂਗੇ ਨਾ ਫਿਰ, ਜੇ ਇਹੋ ਜਿਹੀ ਗੱਲ ਹੈ ਤਾਂ।
ਹੂੰ ਹਾਂ,
ਇਹ ਤਾਂ ਗੱਲਾਂ ਕਹਿਣੀਆਂ ਤੇ ਕਰਨੀਆਂ 'ਚ ਬੜਾ ਫਰਕ ਹੁੰਦਾ।
ਬੜਾ ਫਰਕ ਹੈ। ਬਿਲਕੁਲ, ਬਹੁਤ ਧੰਨਵਾਦ ਸਮਝਿਆ। ਬਿਲਕੁਲ ਦੇਖਿਓ, ਦਰਸ਼ਨ ਔਲਖ ਨੇ ਜੋ ਕਿ ਕਾਫੀ ਸੰਘਰਸ਼ਾਂ ਦੇ ਵਿੱਚ ਹਮੇਸ਼ਾ ਅੱਗੇ ਮਿਲਦੇ ਨੇ, ਤਾਂ ਇਹਨਾਂ ਨੂੰ ਦੱਸਿਆ ਗਿਆ ਕਿ ਵਿਦਿਆਰਥੀਆਂ ਦੀ ਵੱਡੀ ਜਿੱਤ ਹੋਈ ਹੈ, ਪੰਜਾਬ ਦੀ ਜਿੱਤ ਹੋਈ ਹੈ, ਪੰਜਾਬੀਆਂ ਦੀ ਜਿੱਤ ਹੋਈ ਹੈ। ਤਾਂ ਇਸ ਤਰੀਕੇ ਦੇ ਫੈਸਲੇ ਸਰਕਾਰਾਂ ਵੱਲੋਂ ਨਹੀਂ ਲੈਣੇ ਚਾਹੀਦੇ ਜੋ ਕਿ ਲੋਕਾਂ ਨੂੰ ਸੰਘਰਸ਼ ਉਹਨਾਂ ਦੇ ਖਿਲਾਫ ਲਾਉਣੇ ਪੈਣ। ਤੁਹਾਡੇ ਕੈਮਰਾ ਗੁਰਜੋਤ ਦੇ ਨਾਲ ਹਰਤੇਜ।